ਜਿੰਨੇ ਵਿਰੋਧੀ ਪਾਰਟੀ ਦੇ ਕੈਂਡੀਡੇਟਸ ਖੜੇ ਨੇ, ਚਾਹੇ ਉਹ ਕਾਂਗਰਸ ਤੋਂ ਨੇ ਜਾਂ ਅਕਾਲੀ ਦਲ ਜਾਂ ਬੀਜੇਪੀ ਵਾਲੇ, ਉਹ ਕਹਿੰਦੇ ਜੀ ਅਸੀਂ ਲੁਧਿਆਣੇ ਦੇ ਵਸਨੀਕ ਹਾਂ ਤੇ ਅਸੀਂ ਜੇਕਰ ਜਿੱਤਾਂਗੇ ਤਾਂ ਅਸੀਂ ਲੋਕਾਂ ਦੇ ਵਿੱਚ ਵਿਚਰਾਂਗੇ, ਲੋਕਾਂ ਨੂੰ ਆਪਣੇ ਕੰਮ ਕਰਾਉਣ ਲਈ ਸਾਡੇ ਤੱਕ ਸਿੱਧੀ ਅਪਰੋਚ ਹੋ ਜੂਗੀ, ਤੇ ਸੰਜੀਵ ਅਰੋੜਾ ਜੀ ਤਾਂ ਦੂਰੋਂ ਆਏ ਨੇ, ਬਾਹਰੋਂ ਆਏ ਨੇ, ਤੇ ਵੀ ਇਹਨਾਂ ਦੇ ਨਾਲ ਕੰਮ ਜਿਹੜੇ ਆ ਤੁਹਾਡੇ ਨਹੀਂ ਹੱਲ ਹੋਣੇ। ਇਸ ਤਰ੍ਹਾਂ ਦੇ ਆਰੋਪ ਤੁਹਾਡੇ ਬਾਰੇ ਲੱਗਦੇ ਨੇ, ਪਰ ਤੁਸੀਂ ਪੰਜਾਬੀ ਜਿਹੜੀ ਪਿਓਰ ਬੋਲੀ ਹੈ, ਕਾਰਨ ਦੱਸੋ।
ਗੱਲ ਇਹ ਹੈ ਜੀ ਕਿ ਮੈਂ ਜੰਮਿਆ ਪਲਿਆ ਲੁਧਿਆਣੇ ਆ, ਪੜ੍ਹਿਆ ਲਿਖਿਆ ਇੱਥੇ ਆ, ਮੈਂ ਇੱਥੇ ਦਾ ਹੀ ਵਾਸੀ ਆ। ਜਿਹੜਾ ਇਹ ਕੋਈ ਕੋਈ ਸਟੇਟਮੈਂਟ ਦਿੰਦਾ, ਉਹ ਮੈਂ ਜਾਣਦਾ ਨਹੀਂ।
ਕਹਿਣ ਦਾ ਭਾਵ ਤੁਸੀਂ ਪੂਰਾ ਇਹ ਦਾਅਵਾ ਕਰਦੇ ਹੋ ਕਿ ਤੁਸੀਂ ਲੁਧਿਆਣੇ ਦੇ ਵਸਨੀਕ ਹੋ ਤੇ ਤੁਸੀਂ ਲੋਕਾਂ ਦੀਆਂ ਮੁਸ਼ਕਲਾਂ ਨੂੰ ਸਮਝਦੇ ਹੋ, ਸੁਣਦੇ ਹੋ ਤੇ ਅੱਗੇ ਵੀ ਕਰੋਗੇ ਕੰਮ।
ਬਿਲਕੁਲ, ਮੈਨੂੰ ਲੱਗਦਾ ਮੇਰੇ ਤੋਂ ਵੱਧ ਕੋਈ ਨਹੀਂ ਸਮਝਦਾ।
ਸਰ, ਕੀ ਲੱਗਦਾ ਇਸ ਵੇਲੇ ਜੋ ਚੋਣ ਮੈਦਾਨ ਹੈ, ਹਨਾ, ਆਮ ਆਦਮੀ ਪਾਰਟੀ ਦੇ ਵੱਲੋਂ ਤੁਸੀਂ ਹੋ ਤੇ ਉਧਰੋਂ ਦੀ ਭਰਤ ਭੂਸ਼ਣ ਆਸ਼ੂ ਜੀ, ਜਿਨ੍ਹਾਂ ਦਾ ਉੱਤੇ ਪਹਿਲਾਂ ਤਾਂ ਵਿਜੀਲੈਂਸ ਦਾ ਵੀ ਰੌਲਾ ਪਿਆ, ਫਿਰ ਇਹ ਵੀ ਕਹਿਣਾ ਆਇਆ ਦਾ ਸਾਰਿਆਂ ਦਾ ਕਿ ਨਹੀਂ ਵੀ ਉਹ ਤਾਂ ਰਲੇ ਹੋਏ ਸਨ ਵਿਜੀਲੈਂਸ ਵਾਲੇ, ਹਨਾ, ਸਿੰਪਥੀ ਲੈਣ ਦੀ ਕੋਸ਼ਿਸ਼ ਕਰਦੇ ਨੇ। ਕੀ ਲੱਗਦਾ ਤੁਹਾਨੂੰ?
ਜਿੰਨਾ ਮੈਨੂੰ ਲੋਕਾਂ ਦਾ ਪਿਆਰ ਮਿਲ ਰਿਹਾ, ਮੇਰੀ ਉਮੀਦ ਤੋਂ ਵੱਧ ਮਿਲ ਰਿਹਾ, ਔਰ ਮੈਂ ਬੜਾ ਕੌਨਫੀਡੈਂਟ ਹਾਂ ਕਿ ਜਿਹੜਾ ਇਹ ਪਿਆਰ ਹੈ ਵੋਟਾਂ ਵਿੱਚ ਤਬਦੀਲ ਹੋਏਗਾ।
ਕਿਉਂਕਿ ਇਹ ਕਿਹਾ ਜਾ ਰਿਹਾ ਨਾ ਕਿ ਦਿੱਲੀ ਦੇ ਵਿੱਚ ਜਿਸ ਤਰੀਕੇ ਹਾਰ ਹੋਈ ਜਾਂ ਕੇਜਰੀਵਾਲ ਸਾਹਿਬ ਦੇ ਜਿੰਨੇ ਵੀ ਸਹਿਯੋਗੀ ਸਨ ਉਹਨਾਂ ਤੇ ਆਰੋਪ ਲੱਗੇ ਭ੍ਰਿਸ਼ਟਾਚਾਰ ਦੇ ਵੀ, ਉੱਥੇ ਤਾਂ ਹੁਣ ਜਿਹੜਾ ਪੈਕਅਪ ਆ, ਪਰ ਪੰਜਾਬ ਨੂੰ ਬਚਾਉਣ ਦੀ ਸਿਰਫ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਡਰ ਉਹਨਾਂ ਨੂੰ ਲੱਗਦਾ ਕਿ 27 ਦੇ ਵਿੱਚ ਪੰਜਾਬ ਦਾ ਵੀ ਹੋਣ ਵਾਲਾ ਹੈ। ਤੁਸੀਂ ਕੀ ਕਹਿੰਦੇ ਹੋ, ਅੰਦਰ ਦੀ ਪਾਰਟੀ ਦੀ ਕੀ ਪਾਲਿਸੀ ਹੈ?
ਦਿੱਲੀ ਵਿੱਚ ਤੁਸੀਂ ਕਹਿੰਦੇ ਹੋ ਜਿਸ ਤਰ੍ਹਾਂ ਦੀ ਹਾਰ ਹੋਈ, ਕੀ ਹਾਰ ਹੋਈ ਹੈ? ਹਾਰ ਜਿੱਤ ਬਣੀ ਹੋਈ ਹੈ, ਬੰਦੇ ਨੂੰ ਸਪੋਰਟਸਮੈਨ ਸਪਿਰਿਟ ਨਾਲ ਲੜਨਾ ਚਾਹੀਦਾ। 1.5% ਦਾ ਸਿਰਫ ਵੋਟ ਸ਼ੇਅਰ ਦਾ ਫਰਕ ਹੈ। ਕਈ ਵਾਰੀ ਕੀ ਹੁੰਦਾ, ਅੱਧਾ ਪਰਸੈਂਟ, 1% ਵੀ ਸੀਟਾਂ ਵਿੱਚ ਜ਼ਿਆਦਾ ਤਬਦੀਲ ਹੋ ਜਾਂਦਾ। 22 ਸੀਟਾਂ ਹਲੇ ਵੀ 70 ਵਿੱਚੋਂ ਉਹਨਾਂ ਕੋਲ ਹੈ। They are the largest opposition in Delhi ever.
3 ਸਾਲ ਹੋ ਗਏ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ, ਬਹੁਤ ਵੱਡਾ ਲੋਕਾਂ ਨੇ ਫਤਵਾ ਜਾਰੀ ਕੀਤਾ ਸੀ, ਬਦਲਾਵ ਦੀ ਜਿਹੜੀ ਪਾਰਟੀ ਇਹ ਬਣ ਕੇ ਆਈ ਸੀਗੀ। ਵਿਰੋਧੀ ਕਹਿੰਦੇ ਨੇ, ਅਸੀਂ ਨਹੀਂ ਕਹਿੰਦੇ, ਵਿਰੋਧੀ ਕਹਿੰਦੇ ਨੇ ਕਿ ਵੀ ਇਹ ਬੌਂਦਲੇ ਨੇ ਇੱਕ ਤਰ੍ਹਾਂ, ਇਹਨਾਂ ਨੂੰ ਸਮਝ ਨਹੀਂ ਆਇਆ ਵੀ ਅਸੀਂ ਕਿਵੇਂ 5 ਸਾਲ ਚ 3 ਸਾਲ ਕਿਵੇਂ ਕੱਟਣੇ ਨੇ। ਲੱਗਦਾ ਤੁਹਾਨੂੰ ਇਹ ਜਿਹੜੇ ਆਰੋਪ ਨੇ ਕਿਤੇ ਨਾ ਕਿਤੇ ਸਹੀ ਹੈ?
ਦੇਖੋ, ਆਪਾਂ ਕੰਪੇਅਰ ਕਰ ਸਕਦੇ ਹਾਂ ਪਿਛਲੇ 75 ਸਾਲ ਨਾਲ। ਇਹ ਜਿਹੜੇ 3 ਸਾਲ ਸੀਗੇ, ਇਹ 3 ਸਾਲਾਂ 'ਚ ਜਿਹੜੇ ਕੰਮ ਹੋਏ ਉਹ 75 ਸਾਲਾਂ 'ਚ ਨਹੀਂ ਹੋਏ। ਨਸ਼ੇ ਤੇ ਕਦੀ ਇੰਨਾ ਜ਼ੋਰ ਪਿਆ? ਕਿੰਨੇ ਸਾਲ ਹੋ ਗਏ ਆਪਾਂ ਨੂੰ ਸੁਣਦੇ ਜੀ ਪੰਜਾਬ 'ਚ ਨਸ਼ਾ ਹੈ, ਨਸ਼ਾ। Have you ever heard ਕਿ ਇੰਨੀ ਸਖਤੀ ਹੋਈ ਹੋਵੇ? 9000 ਦੇ ਕਰੀਬ ਨਸ਼ਾ ਵੇਚਣ ਵਾਲੇ ਅੰਦਰ ਬੈਠੇ। ਹੁਣ ਮੈਂ ਤੁਹਾਨੂੰ ਆਪਣੇ ਕੰਮ ਦੱਸਦਾ, ਜਿਹੜਾ ਕੰਮ 75 ਸਾਲਾਂ 'ਚ ਨਹੀਂ ਹੋਇਆ ਸੀ, 2 ਮਹੀਨਿਆਂ ਵਿੱਚ 1600 ਪਰਿਵਾਰਾਂ ਨੂੰ ਮਲਕਾਨਾ ਹੱਕ ਦੇ ਦਿੱਤਾ। ਹਲਵਾਰਾ ਏਅਰਪੋਰਟ 25 ਸਾਲਾਂ ਦਾ ਬਣ ਰਿਹਾ ਸੀ। 11ਵੇਂ ਮਹੀਨੇ 22 ਵਿੱਚ ਪੈਸੇ ਸੈਂਕਸ਼ਨ ਕਰਾ ਕੇ ਮਾਨਯੋਗ ਮੁੱਖ ਮੰਤਰੀ ਚੋਂ 2 ਸਾਲਾਂ ਵਿੱਚ 100% ਕੰਪਲੀਟ ਕਰਵਾਤਾ। ਫੋਕਲ ਪੁਆਇੰਟ ਦੀਆਂ ਸੜਕਾਂ 15 ਸਾਲ ਹੋ ਗਏ ਸੀ, ਹੈ ਹੀ ਨਹੀਂ ਸੀ ਸੜਕਾਂ, ਸਾਰੀਆਂ ਕਰਵਾਤੀਆਂ, ਸੀਮੈਂਟਡ ਕਰਾਤੀਆਂ। 70% ਵਿੱਚੋਂ ਸੀਮੈਂਟਡ ਆ ਤਾਂ ਕਿ ਲਾਈਫ ਲੌਂਗ ਹੋਵੇ। 40 ਸਾਲ ਹੋ ਗਏ ਸੀ ਸਿਵਲ ਹਸਪੀਟਲ ਵੱਲ ਕਿਸੇ ਨੇ ਤੱਕਿਆ ਨਹੀਂ ਸੀ। ਮੈਨੂੰ ਜ਼ਿੰਮੇਵਾਰੀ ਸੰਭਾਲੀ ਗਈ, ਅੱਜ ਉਹ ਸਿਵਲ ਹਸਪੀਟਲ ਪ੍ਰਾਈਵੇਟ ਹਸਪੀਟਲ ਵਰਗਾ ਬਣਾ ਦਿੱਤਾ।
ਸਰ, ਇੱਕ ਸਵਾਲ ਹੋ ਰਿਹਾ, ਜੇਕਰ ਤੁਸੀਂ ਇੱਥੋਂ ਹੁਣ ਜਿੱਤਦੇ ਹੋ ਇਸ ਵਾਰ ਦੀ ਚੋਣਾਂ ਤੇ ਸੀਟ ਦਾ ਕੀ ਬਣੂਗਾ ਰਾਜ ਸਭਾ ਦੀ? ਇਸ ਇਲੈਕਸ਼ਨ ਨੂੰ ਤੁਸੀਂ 27 ਦਾ ਟ੍ਰੇਲਰ ਮੰਨਦੇ ਹੋ ਕਿ ਕੀ ਹੋਊਗਾ ਭਵਿੱਖ ਦੇ ਵਿੱਚ 2027 ਦੇ?
ਜੇ 27 ਦਾ ਟ੍ਰੇਲਰ ਹੈਗਾ ਤੇ ਸਮਝ ਲਓ ਪਿਕਚਰ ਹਿੱਟ ਹੋ ਗਈ।
RPD 24 ਵੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਲੁਧਿਆਣੇ ਦੀਆਂ ਜ਼ਿਮਨੀ ਚੋਣਾਂ, ਗਰਮੀ ਵੀ ਹੈ ਤੇ ਸਿਆਸਤ ਵੀ ਪੱਕੀ ਹੋਈ ਹੈ। ਵੱਖੋ-ਵੱਖ ਪਾਰਟੀਆਂ ਦੇ ਵੱਲੋਂ ਪੂਰੀ ਤਿਆਰੀ ਕੀਤੀ ਜਾ ਰਹੀ ਹੈ ਤੇ 19 ਤਰੀਕ ਨੂੰ ਚੋਣਾਂ ਨੇ। ਸੋ ਸਾਡੇ ਨਾਲ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਜੀ, ਗੱਲਬਾਤ ਕਰਦੇ ਹਾਂ। ਸਰ, ਸਵਾਗਤ ਹੈ।
ਬਹੁਤ ਬਹੁਤ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਤੁਹਾਡੇ ਦਰਸ਼ਕਾਂ ਨੂੰ ਜੀ, ਔਰ ਮੈਂ ਸ਼ੁਕਰਗੁਜ਼ਾਰ ਹਾਂ ਕਿ ਮੈਂ ਤੁਹਾਡੇ ਨਾਲ ਤੁਹਾਡੇ ਦਰਸ਼ਕਾਂ ਨੂੰ ਮੁਖਾਤਬ ਕਰ ਰਿਹਾ।
ਜੀ ਸਰ, ਤੁਹਾਡੀ ਸਟਾਰਟਿੰਗ ਤੋਂ ਹੀ ਮੈਂ ਤੁਹਾਨੂੰ ਇਹੀ ਸਵਾਲ ਪੁੱਛਣ ਲੱਗੀ ਹਾਂ, ਕਿਉਂਕਿ ਤੁਹਾਡੇ ਬਾਰੇ ਜਿੰਨੇ ਵਿਰੋਧੀ ਪਾਰਟੀ ਦੇ ਕੈਂਡੀਡੇਟਸ ਖੜੇ ਨੇ, ਚਾਹੇ ਉਹ ਕਾਂਗਰਸ ਤੋਂ ਨੇ ਜਾਂ ਅਕਾਲੀ ਦਲ ਜਾਂ ਬੀਜੇਪੀ ਵਾਲੇ, ਉਹ ਕਹਿੰਦੇ ਜੀ ਅਸੀਂ ਲੁਧਿਆਣੇ ਦੇ ਵਸਨੀਕ ਹਾਂ ਤੇ ਅਸੀਂ ਜੇਕਰ ਜਿੱਤਾਂਗੇ ਤਾਂ ਅਸੀਂ ਲੋਕਾਂ ਦੇ ਵਿੱਚ ਵਿਚਰਾਂਗੇ, ਲੋਕਾਂ ਨੂੰ ਆਪਣੇ ਕੰਮ ਕਰਾਉਣ ਲਈ ਸਾਡੇ ਤੱਕ ਸਿੱਧੀ ਅਪਰੋਚ ਹੋ ਜਾਊਗੀ, ਤੇ ਸੰਜੀਵ ਅਰੋੜਾ ਜੀ ਤਾਂ ਦੂਰੋਂ ਆਏ ਨੇ, ਬਾਹਰੋਂ ਆਏ ਨੇ, ਤੇ ਵੀ ਇਹਨਾਂ ਦੇ ਨਾਲ ਕੰਮ ਜਿਹੜੇ ਆ ਤੁਹਾਡੇ ਨਹੀਂ ਹੱਲ ਹੋਣੇ। ਇਸ ਤਰ੍ਹਾਂ ਦੇ ਆਰੋਪ ਤੁਹਾਡੇ ਬਾਰੇ ਲੱਗਦੇ ਨੇ, ਪਰ ਤੁਸੀਂ ਪੰਜਾਬੀ ਜਿਹੜੀ ਪਿਓਰ ਬੋਲੀ ਹੈ, ਕਾਰਨ ਦੱਸੋ।
ਗੱਲ ਇਹ ਹੈ ਜੀ ਕਿ ਮੈਂ ਜੰਮਿਆ ਪਲਿਆ ਲੁਧਿਆਣੇ ਆ, ਪੜ੍ਹਿਆ ਲਿਖਿਆ ਇੱਥੇ ਆ, ਮੈਂ ਇੱਥੇ ਦਾ ਹੀ ਵਾਸੀ ਆ। ਜਿਹੜਾ ਇਹ ਕੋਈ ਕੋਈ ਸਟੇਟਮੈਂਟ ਦਿੰਦਾ ਉਹ ਮੈਂ ਜਾਣਦਾ ਨਹੀਂ, ਉਹ ਕੋਈ ਸੁਣੀ ਸੁਣਾਈ ਗੱਲ ਤੇ ਕਰ ਰਿਹਾ। ਮੇਰਾ ਬਰਥ CMC hospital 'ਚ ਹੋਇਆ।
ਲੁਧਿਆਣੇ ਚੋਂ?
ਲੁਧਿਆਣੇ ਤੋਂ। ਮੈਂ ਕਨਵੈਂਟ ਸਕੂਲ ਇੱਥੇ ਪੜ੍ਹਿਆ ਹੋਇਆ, Sacred Heart Convent School Sarabha Nagar, 6th ਤੱਕ। ਉਸ ਤੋਂ ਬਾਅਦ ਕੁਝ ਸਾਲਾਂ ਲਈ ਫਾਦਰ ਨੇ ਜ਼ਰੂਰ ਮੈਨੂੰ YPS ਪਟਿਆਲੇ ਭੇਜਿਆ ਸੀ ਤਾਂ ਕਿ ਬੋਰਡਿੰਗ ਦਾ ਐਕਸਪੀਰੀਅੰਸ ਹੋ ਜਾਏ। ਮੈਂ YPS ਪਟਿਆਲੇ 3-4 ਸਾਲ ਪੜ੍ਹਿਆ। ਗਵਰਨਮੈਂਟ ਕਾਲਜ ਫਾਰ ਬॉयਜ਼ ਲੁਧਿਆਣਾ ਤੋਂ ਮੈਂ BCom ਕੀਤੀ ਹੈ। ਉਸ ਤੋਂ ਬਾਅਦ ਮੈਂ ਬਿਜ਼ਨਸ ਇੱਥੇ ਕੀਤਾ। ਵਿੱਚ ਹੁਣ ਰਾਜ ਸਭਾ ਦਾ MP ਬਣਿਆ ਜਾਂ ਕੋਈ ਬੱਚਿਆਂ ਦਾ ਬਿਜ਼ਨਸ ਹੈ, ਦਿੱਲੀ ਆਣਾ ਜਾਣਾ ਹੁੰਦਾ ਰਹਿੰਦਾ। ਜਿਹੜਾ ਮੈਂ ਰਾਜ ਸਭਾ ਦਾ MP ਬਣਿਆ ਉਦੋਂ ਜ਼ਰੂਰ ਕੁਝ ਜ਼ਿਆਦਾ ਟਾਈਮ ਉੱਥੇ ਲੱਗਦਾ ਸੀ, ਕਿਉਂਕਿ ਪਾਰਲੀਮੈਂਟ ਲੁਧਿਆਣੇ ਤਾਂ ਲੱਗਦੀ ਨਹੀਂ, ਦਿੱਲੀ ਲੱਗਦੀ ਹੈ। ਜੇ ਕੰਮ ਵੀ ਜਿਹੜੇ ਤੁਸੀਂ ਐਜ਼ ਏ ਐਮਪੀ ਮਿਨਿਸਟਰਾਂ ਨੂੰ ਮਿਲਣਾ, ਸੈਂਟਰ ਦੇ ਡਿਪਾਰਟਮੈਂਟਾਂ ਨੂੰ ਮਿਲਣਾ, ਅਫਸਰਾਂ ਨੂੰ ਮਿਲਣਾ, ਉੱਥੇ ਹੀ ਮਿਲ ਸਕਦੇ ਆ। ਪਰ ਮੈਂ ਆਂਦਾ ਜਾਂਦਾ ਆਲਵੇਜ਼ ਰਿਹਾ, ਮੇਰਾ ਇੱਥੇ ਰਿਹਾਇਸ਼ ਹੈ, ਮੇਰਾ ਘਰ ਹੈ। ਸੋ ਹਾਂਜੀ।
ਸੋ ਕਹਿਣ ਦਾ ਭਾਵ ਤੁਸੀਂ ਪੂਰਾ ਇਹ ਦਾਅਵਾ ਕਰਦੇ ਹੋ ਕਿ ਤੁਸੀਂ ਲੁਧਿਆਣੇ ਦੇ ਵਸਨੀਕ ਹੋ ਤੇ ਤੁਸੀਂ ਲੋਕਾਂ ਦੀਆਂ ਮੁਸ਼ਕਲਾਂ ਨੂੰ ਸਮਝਦੇ ਹੋ, ਸੁਣਦੇ ਹੋ ਤੇ ਅੱਗੇ ਵੀ ਕਰੋਗੇ ਕੰਮ।
ਬਿਲਕੁਲ, ਮੈਨੂੰ ਲੱਗਦਾ ਮੇਰੇ ਤੋਂ ਵੱਧ ਕੋਈ ਨਹੀਂ ਸਮਝਦਾ।
ਸਰ, ਕੀ ਲੱਗਦਾ ਇਸ ਵੇਲੇ ਜੋ ਚੋਣ ਮੈਦਾਨ ਹੈ, ਹਨਾ, ਆਮ ਆਦਮੀ ਪਾਰਟੀ ਦੇ ਵੱਲੋਂ ਤੁਸੀਂ ਹੋ ਤੇ ਉਧਰੋਂ ਦੀ ਭਰਤ ਭੂਸ਼ਣ ਆਸ਼ੂ ਜੀ, ਜਿਨ੍ਹਾਂ ਦਾ ਉੱਤੇ ਪਹਿਲਾਂ ਤਾਂ ਵਿਜੀਲੈਂਸ ਦਾ ਵੀ ਰੌਲਾ ਪਿਆ, ਫਿਰ ਇਹ ਵੀ ਕਹਿਣਾ ਆਇਆ ਦਾ ਸਾਰਿਆਂ ਦਾ ਕਿ ਨਹੀਂ ਵੀ ਉਹ ਤਾਂ ਰਲੇ ਹੋਏ ਸਨ ਵਿਜੀਲੈਂਸ ਵਾਲੇ, ਹਨਾ, ਸਿੰਪਥੀ ਲੈਣ ਦੀ ਕੋਸ਼ਿਸ਼ ਕਰਦੇ ਨੇ। ਕੀ ਲੱਗਦਾ ਤੁਹਾਨੂੰ?
ਜਿੰਨਾ ਮੈਨੂੰ ਲੋਕਾਂ ਦਾ ਪਿਆਰ ਮਿਲ ਰਿਹਾ, ਮੇਰੀ ਉਮੀਦ ਤੋਂ ਵੱਧ ਮਿਲ ਰਿਹਾ, ਔਰ ਮੈਂ ਬੜਾ ਕੌਨਫੀਡੈਂਟ ਹਾਂ ਕਿ ਜਿਹੜਾ ਇਹ ਪਿਆਰ ਹੈ ਵੋਟਾਂ ਵਿੱਚ ਤਬਦੀਲ ਹੋਏਗਾ।
ਕਾਂਗਰਸ ਦੇ ਨਾਲ ਲੱਗਦਾ ਵੈਸੇ ਮੁਕਾਬਲਾ ਤੁਹਾਡਾ ਸਟਰੋਂਗ ਹੈ ਕਿ ਬੀਜੇਪੀ ਤੋਂ ਲੱਗਦਾ?
ਦੇਖੋ, ਮੈਂ ਸਾਰੇ ਕੈਂਡੀਡੇਟਸ ਨੂੰ ਇਕੁਅਲ ਸਮਝਦਾ, ਨਾ ਜ਼ਿਆਦਾ ਕਿਸੇ ਨੂੰ ਵੀਕ ਸਮਝਦਾ, ਨਾ ਸਟਰੋਂਗ ਸਮਝਦਾ। ਮੈਂ ਬਰਾਬਰ ਤੇ ਹੈ ਤਿੰਨੋਂ ਕੈਂਡੀਡੇਟ, ਮੈਂ ਕਿਸੇ ਨੂੰ ਈਜ਼ੀ ਨਹੀਂ ਲੈਂਦਾ। ਤੇ ਬਾਕੀ ਮੈਂ ਵਿਸ਼ ਕਰਦਾ ਆਲ ਦੀ ਬੈਸਟ ਤਿੰਨੋਂ ਕੈਂਡੀਡੇਟਾਂ ਨੂੰ ਜਿਹੜੇ ਬਾਕੀ ਹੈਗੇ।
2 ਦਿਨ ਪਹਿਲਾਂ ਕਾਂਗਰਸ ਨੇ ਕੁਰਸੀ ਯਾਤਰਾ ਕੱਢੀ, ਜਿਹਦੇ ਵਿੱਚ ਕੁਰਸੀ ਯਾਤਰਾ।
ਕੀ ਕੱਢੀ? ਅੱਛਾ।
ਕੇਜਰੀਵਾਲ ਸਾਹਿਬ ਨੂੰ ਇੱਕ ਡੰਮੀ ਦੇ ਰੂਪ ਦੇ ਵਿੱਚ ਉਹਨਾਂ ਨੇ ਕੁਰਸੀ ਤੇ ਬਿਠਾ ਕੇ ਪੇਸ਼ ਕੀਤਾ ਤੇ ਕਿਹਾ ਕਿ ਵੀ ਇਹ ਇੱਕ ਡੰਮੀ ਦੀ ਸਰਕਾਰ ਹੈ ਤੇ ਸੰਜੀਵ ਅਰੋੜਾ ਜੀ ਨੂੰ ਇਹ ਇੱਥੇ ਲਿਆ ਰਹੇ ਨੇ ਤਾਂ ਕਿ ਜਿਹੜੀਆਂ ਪੰਜਾਬ ਦੇ ਵਿੱਚ ਬਚੀਆਂ ਖੁਚੇ ਸਾਡੇ ਅਹੁਦੇ ਨੇ, ਉਹਨਾਂ ਨੂੰ ਬਚਾਇਆ ਜਾ ਸਕੇ। ਇਸ ਤਰ੍ਹਾਂ ਦੇ ਆਰੋਪ ਨੇ ਕਾਂਗਰਸ ਦੇ, ਕੀ ਕਹਿੰਦੇ ਹੋ?
ਨਹੀਂ, ਮੈਂ ਸਮਝਿਆ ਨਹੀਂ। ਮੈਨੂੰ ਲਿਆ ਰਹੇ ਆ ਕਿ ਅਹੁਦੇ ਬਚਾ ਸਕਣ?
ਹਾਂ, ਪੰਜਾਬ ਦੇ ਜਿਹੜੇ ਅਹੁਦੇ ਨੇ ਉਹ ਬਚ ਸਕਣ, ਕਿਉਂਕਿ ਦਿੱਲੀ ਦੇ ਵਿੱਚ ਤੇ ਹਾਰ ਹੋਈ ਹੈ ਨਾ ਆਮ ਆਦਮੀ ਪਾਰਟੀ ਦੀ।
ਹਾਂ, ਤੇ ਮੈਂ ਤਾਂ ਹੈ ਹੀ ਪੰਜਾਬ ਦਾ, ਪੰਜਾਬੀ ਨੂੰ ਹੀ ਲੜਾ ਰਹੇ ਆ। ਮੈਨੂੰ ਤਾਂ ਸਮਝ ਨਹੀਂ ਆਈ, ਕੰਟਰਾਡਿਕਟਰੀ ਹੈ ਆਪਸ ਚ, ਮੈਂ ਨਹੀਂ ਸਮਝਿਆ।
ਮਤਲਬ ਤੁਸੀਂ ਕਹਿ ਰਹੇ ਹੋ ਕਿ ਬਸ ਬੇਮਤਲਬ ਦੀਆਂ ਗੱਲਾਂ ਹੋ ਰਹੀਆਂ ਨੇ?
ਤੁਹਾਡੇ ਤੁਹਾਡੇ ਸਵਾਲ ਤੋਂ ਹੀ ਲੱਗ ਰਿਹਾ।
ਤੇ ਸਰ, ਜਿਹੜਾ ਉਹ ਇਹ ਕਹਿੰਦੇ ਨੇ ਕਿ ਨਹੀਂ, ਇਹ ਦਿੱਲੀ ਤੋਂ ਚੱਲਣ ਵਾਲੀ ਸਰਕਾਰ ਹੈ, ਭਗਵੰਤ ਮਾਨ ਦੇ ਹੱਥ ਕੁਝ ਵੀ ਨਹੀਂ ਹੈਗਾ, ਇਸ ਤਰ੍ਹਾਂ ਦੇ ਵੀ ਆਰੋਪ ਨੇ ਨਾ?
ਦੇਖੋ, ਮੇਰੀ ਇੱਕ ਗੱਲ ਦੱਸੋ, ਜਦੋਂ ਕੈਬਨਿਟ ਮੀਟਿੰਗ ਹੁੰਦੀ, ਕੌਣ ਪ੍ਰਧਾਨਗੀ ਕਰਦਾ? ਸੀਐਮ ਸਾਹਿਬ ਕਰਦੇ। ਜਿਹੜੇ ਫੈਸਲੇ ਹੁੰਦੇ, ਕੌਣ ਕਰਦਾ? ਮਿਨਿਸਟਰ ਸਾਹਿਬਾਨ ਲੈਂਦੇ ਆ, ਸੀਐਮ ਸਾਹਿਬਾਨ ਲੈਂਦੇ, ਅਫਸਰ ਸਾਹਿਬਾਨ ਫਾਈਲਾਂ ਪੁੱਟ ਅਪ ਕਰਦੇ ਆ। ਉਹ ਸਾਰੇ ਪੰਜਾਬ ਦੇ ਆ, ਪੰਜਾਬ ਤੋਂ ਚੱਲਦੇ। ਹੁਣ ਐਡਵਾਈਜ਼ ਲੈਣੀ ਕਿਸੇ ਤੋਂ ਕੋਈ ਬੁਰੀ ਗੱਲ ਹੈ, ਐਕਸਪੀਰੀਅੰਸ ਕਿਸੇ ਦਾ ਹੋਵੇ। ਦਿੱਲੀ ਵਿੱਚ ਉਹਨਾਂ ਨੇ 10 ਸਾਲ ਹੈਲਥ ਲਈ, ਐਜੂਕੇਸ਼ਨ ਲਈ ਕਿੰਨਾ ਕੁਝ ਕੀਤਾ। ਟਾਈਮ ਤੋਂ ਟਾਈਮ ਜੇ ਐਡਵਾਈਜ਼ ਲਿੱਤੀ ਜਾਵੇ, ਇਹਦੇ 'ਚ ਕੋਈ ਬੁਰਾਈ ਨਹੀਂ ਹੈਗੀ।
ਕਿਉਂਕਿ ਇਹ ਕਿਹਾ ਜਾ ਰਿਹਾ ਨਾ ਕਿ ਦਿੱਲੀ ਦੇ ਵਿੱਚ ਜਿਸ ਤਰੀਕੇ ਹਾਰ ਹੋਈ ਜਾਂ ਕੇਜਰੀਵਾਲ ਸਾਹਿਬ ਦੇ ਜਿੰਨੇ ਵੀ ਸਹਿਯੋਗੀ ਸਨ, ਉਹਨਾਂ ਤੇ ਆਰੋਪ ਲੱਗੇ ਭ੍ਰਿਸ਼ਟਾਚਾਰ ਦੇ ਵੀ, ਉੱਥੇ ਤਾਂ ਹੁਣ ਜਿਹੜਾ ਪੈਕਅਪ ਆ, ਪਰ ਪੰਜਾਬ ਨੂੰ ਬਚਾਉਣ ਦੀ ਸਿਰਫ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਡਰ ਉਹਨਾਂ ਨੂੰ ਲੱਗਦਾ ਹੈ ਕਿ 27 ਦੇ ਵਿੱਚ ਪੰਜਾਬ ਦਾ ਵੀ ਹੋਣ ਵਾਲਾ ਹੈ। ਤੁਸੀਂ ਕੀ ਕਹਿੰਦੇ ਹੋ, ਅੰਦਰ ਦੀ ਪਾਰਟੀ ਦੀ ਕੀ ਪਾਲਿਸੀ ਹੈ?
ਦੇਖੋ, ਦਿੱਲੀ ਵਿੱਚ ਤੁਸੀਂ ਕਹਿੰਦੇ ਹੋ ਜਿਸ ਤਰ੍ਹਾਂ ਦੀ ਹਾਰ ਹੋਈ, ਕੀ ਹਾਰ ਹੋਈ ਹੈ? ਹਾਰ ਜਿੱਤ ਬਣੀ ਹੋਈ ਹੈ, ਬੰਦੇ ਨੂੰ ਸਪੋਰਟਸਮੈਨ ਸਪਿਰਿਟ ਨਾਲ ਲੜਨਾ ਚਾਹੀਦਾ। 1.5% ਦਾ ਸਿਰਫ ਵੋਟ ਸ਼ੇਅਰ ਦਾ ਫਰਕ ਹੈ। ਕਈ ਵਾਰੀ ਕੀ ਹੁੰਦਾ, ਅੱਧਾ ਪਰਸੈਂਟ, 1% ਵੀ ਸੀਟਾਂ ਵਿੱਚ ਜ਼ਿਆਦਾ ਤਬਦੀਲ ਹੋ ਜਾਂਦਾ। 22 ਸੀਟਾਂ ਹਲੇ ਵੀ 70 ਵਿੱਚੋਂ ਉਹਨਾਂ ਕੋਲ ਹੈ। They are the largest opposition in Delhi ever. ਸੋ ਇਹ ਕੁਝ ਪਰਸੈਂਟੇਜ ਨਾਲ ਹਾਰ ਜਿੱਤ ਚੱਲਦੀ ਰਹਿੰਦੀ ਹੈ। 10 ਸਾਲ ਉਹਨਾਂ ਨੇ ਰੂਲ ਕੀਤਾ, 10 ਤੋਂ ਵੀ ਵੱਧ ਹੈ ਮੇਰੇ ਖਿਆਲ, 1-1.5 ਸਾਲ ਪਹਿਲਾਂ ਵੀ ਕੀਤਾ। ਸੋ ਅੱਜ ਵੀ ਦਿੱਲੀ ਦੀ ਜਨਤਾ ਨੂੰ ਪੁੱਛ ਲਓ, ਜਿੰਨਿਆਂ ਕੁ ਨੇ ਵਿਨਿੰਗ ਪਾਰਟੀ ਨੂੰ ਵੋਟ ਦਿੱਤਾ ਔਰ ਜਿੰਨਿਆਂ ਕੁ ਨੇ ਇਹਨਾਂ ਨੂੰ ਦਿੱਤਾ, ਆਲਮੋਸਟ ਇਕੁਅਲ ਰੇਸ਼ੋ ਹੈਗੀ ਹੈ। ਸੋ ਖੁਸ਼ ਹੈ ਲੋਕੀ, ਤਾਂ ਹੀ ਦਿੱਤਾ।
3 ਸਾਲ ਹੋ ਗਏ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ। ਬਹੁਤ ਵੱਡਾ ਲੋਕਾਂ ਨੇ ਫਤਵਾ ਜਾਰੀ ਕੀਤਾ ਸੀ, ਬਦਲਾਵ ਦੀ ਜਿਹੜੀ ਪਾਰਟੀ ਇਹ ਬਣ ਕੇ ਆਈ ਸੀਗੀ। ਜਦੋਂ ਇਹ ਪਾਰਟੀ ਪੰਜਾਬ ਚ ਆਉਂਦੀ ਹੈ, ਪਹਿਲੀ ਵਾਰੀ ਇਹਨਾਂ ਨੂੰ ਮੌਕਾ ਮਿਲਦਾ ਹੈ, ਹਨਾ, ਤੇ ਉਸ ਤੋਂ ਬਾਅਦ ਇਲੈਕਸ਼ਨਸ ਬਹੁਤ ਹੋਏ। 3 ਸਾਲ ਹੋ ਗਏ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ। ਬਹੁਤ ਵੱਡਾ ਲੋਕਾਂ ਨੇ ਫਤਵਾ ਜਾਰੀ ਕੀਤਾ ਸੀ, ਬਦਲਾਵ ਦੀ ਜਿਹੜੀ ਪਾਰਟੀ ਇਹ ਬਣ ਕੇ ਆਈ ਸੀਗੀ। ਵਿਰੋਧੀ ਕਹਿੰਦੇ ਨੇ, ਅਸੀਂ ਨਹੀਂ ਕਹਿੰਦੇ, ਵਿਰੋਧੀ ਕਹਿੰਦੇ ਨੇ ਕਿ ਵੀ ਇਹ ਬੌਂਦਲੇ ਨੇ ਇੱਕ ਤਰ੍ਹਾਂ, ਇਹਨਾਂ ਨੂੰ ਸਮਝ ਨਹੀਂ ਆਇਆ ਵੀ ਅਸੀਂ ਕਿਵੇਂ 5 ਸਾਲ ਚ 3 ਸਾਲ ਕਿਵੇਂ ਕੱਟਣੇ ਨੇ। ਲੱਗਦਾ ਤੁਹਾਨੂੰ ਇਹ ਜਿਹੜੇ ਆਰੋਪ ਨੇ ਕਿਤੇ ਨਾ ਕਿਤੇ ਸਹੀ ਹੈ?
ਦੇਖੋ, ਆਪਾਂ ਕੰਪੇਅਰ ਕਰ ਸਕਦੇ ਹਾਂ ਪਿਛਲੇ 75 ਸਾਲ ਨਾਲ। ਇਹ ਜਿਹੜੇ 3 ਸਾਲ ਸੀਗੇ, ਇਹ 3 ਸਾਲਾਂ 'ਚ ਜਿਹੜੇ ਕੰਮ ਹੋਏ, ਉਹ 75 ਸਾਲਾਂ 'ਚ ਨਹੀਂ ਹੋਏ। ਅੱਜ ਤੱਕ ਕਦੀ 90% ਕੰਜ਼ਿਊਮਰਸ ਨੂੰ ਬਿਜਲੀ ਫ੍ਰੀ ਮਿਲੀ ਹੈ? 600 ਯੂਨਿਟ ਬਿਜਲੀ ਫ੍ਰੀ ਮਿਲ ਰਹੀ ਹੈ, ਜਿਹੜਾ ਐਵਰੇਜ ਹੁੰਦੀ 2 ਮਹੀਨਿਆਂ ਦੀ। ਸੈਕੰਡਲੀ, ਨਸ਼ੇ ਤੇ ਕਦੀ ਇੰਨਾ ਜ਼ੋਰ ਪਿਆ? ਕਿੰਨੇ ਸਾਲ ਹੋ ਗਏ ਆਪਾਂ ਨੂੰ ਸੁਣਦੇ ਜੀ ਪੰਜਾਬ 'ਚ ਨਸ਼ਾ ਹੈ, ਨਸ਼ਾ। Have you ever heard ਕਿ ਇੰਨੀ ਸਖਤੀ ਹੋਈ ਹੋਵੇ? 9000 ਦੇ ਕਰੀਬ ਨਸ਼ਾ ਵੇਚਣ ਵਾਲੇ ਅੰਦਰ ਬੈਠੇ, ਬੱਚਿਆਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਪਾ ਕੇ ਉਹਨਾਂ ਨੂੰ ਸਿਖਾ ਕੇ ਕਰਕੇ ਛੁਡਵਾ ਰਹੇ ਆ। ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਬਣੀਆਂ ਨਸ਼ੇ ਦੇ ਪੈਸਿਆਂ ਨਾਲ, ਉਹ ਢਾਹ ਰਹੇ ਆ। ਉਸ ਤੋਂ ਬਾਅਦ ਨੌਕਰੀਆਂ ਜਿਹੜੀਆਂ ਦਿੱਤੀਆਂ, 54,000 ਤੋਂ ਉੱਪਰ ਸਰਕਾਰੀ ਨੌਕਰੀਆਂ ਦੇ ਚੁੱਕੇ ਆ। ਮੈਨੂੰ ਕਿਹੜੀ ਸਰਕਾਰ 'ਚ ਪਹਿਲੇ 2 ਸਾਲਾਂ 'ਚ ਜਾਂ 3 ਸਾਲਾਂ 'ਚ ਇੰਨੀਆਂ ਨੌਕਰੀਆਂ ਦਿੱਤੀਆਂ, ਦੱਸੋ? ਪਰ ਇੱਕ ਵੀ ਸਟੇ ਨਹੀਂ ਹੋਈ। ਨਹੀਂ ਤਾਂ ਅੱਗੇ ਨੌਕਰੀਆਂ ਦਿੰਦੇ ਸੀ, ਫਟ ਸਟੇ ਹੋ ਜਾਂਦੀ ਸੀ। ਹਾਈ ਕੋਰਟ 'ਚੋਂ ਕੋਈ ਜਾ ਕੇ ਸਟੇ ਲੈ ਆਉਂਦਾ ਸੀਗਾ ਜੀ ਮੈਨੂੰ ਮਿਲਣੀ ਚਾਹੀਦੀ ਸੀ, ਮੈਨੂੰ ਨਹੀਂ ਮਿਲੀ ਇਹਨੂੰ, ਟੋਟਲ ਮੈਰਿਟ ਤੇ। ਕੋਈ ਦੱਸੋ ਵੀ ਮੋਰੀ ਵਾਲਾ ਵੀ ਪੈਸਾ ਕਿਸੇ ਨੇ ਕਿਹਾ ਹੋਵੇ ਉੱਥੇ ਚੱਲਿਆ ਹੋਵੇ।
ਉਸ ਤੋਂ ਬਾਅਦ ਮੈਂ ਖਤਮ ਕਰ ਰਿਹਾ। ਬਿਜਲੀ ਜਿਹੜੀ ਹੈਗੀ ਸਰਪਲਸ ਹੋ ਚੁੱਕੀ ਹੈ ਆਪਣੇ ਪੰਜਾਬ 'ਚ। ਵਾਟਰ ਟੇਬਲ ਕਿੰਨਾ ਥੱਲੇ ਜਾ ਰਿਹਾ ਸੀ, ਹੁਣ ਵਾਟਰ ਟੇਬਲ ਜਿਹੜਾ ਹੈਗਾ ਕਈ ਜਗ੍ਹਾ 'ਚ ਪੰਜਾਬ 'ਚ ਰਿਵਰਸ ਹੋਣਾ ਚਾਲੂ ਹੋ ਗਿਆ। ਕਿਉਂ? ਦਰਿਆ ਦੇ ਪਾਣੀ, ਨਹਿਰਾਂ ਦੇ ਪਾਣੀ ਵੱਧ ਤੋਂ ਵੱਧ ਵਰਤ ਰਹੇ ਆ। ਨਾਲੇ ਬਣਾਏ, ਪੱਕੇ ਬਣਾਏ ਤਾਂ ਕਿ ਜਿਹੜਾ ਵਾਟਰ ਲੈਵਲ ਹੈ, ਅੱਗੇ ਨਹਿਰਾਂ ਦਾ ਪਾਣੀ ਵਰਤਿਆ ਹੀ ਨਹੀਂ ਜਾਂਦਾ ਸੀ, ਵਾਟਰ ਟੇਬਲ ਥੱਲੇ ਜਾ ਰਿਹਾ ਸੀ। ਕਈ ਜਗ੍ਹਾ 3-3 4-4 ਫੁੱਟ ਪਾਣੀ ਉੱਪਰ ਚਲਾ ਗਿਆ। ਇਹ ਰਿਵਰਸ ਚਾਲੂ ਹੋਇਆ। ਹੁਣ ਮੈਂ ਤੁਹਾਨੂੰ ਆਪਣੇ ਕੰਮ ਦੱਸਦਾ। 75 ਸਾਲ ਹੋ ਗਏ ਸੀ ਲਾਲ ਲਕੀਰ ਦੀ ਜ਼ਮੀਨਾਂ 'ਚ ਲੋਕੀ ਰਹਿੰਦੇ ਸੀ, ਉਹਨਾਂ ਨੂੰ ਮਲਕਾਨਾ ਹੱਕ ਨਹੀਂ ਮਿਲਿਆ ਸੀ। ਜਦੋਂ ਮੈਨੂੰ ਹੁਣ ਪਤਾ ਲੱਗਿਆ, ਮੈਨੂੰ ਇਹਨਾਂ ਨੇ ਡਿਊਟੀ ਲਗਾਈ ਕਿ ਤੂੰ ਕੈਂਡੀਡੇਟ ਹੈ। ਮੈਂ ਅਫਸਰਾਂ ਨਾਲ ਮੀਟਿੰਗ ਕੀਤੀ, ਮੈਂ ਸਮਝਿਆ ਇਹ ਕੰਮ, ਡਰੋਨ ਨਾਲ ਸਰਵੇ ਕਰਵਾਇਆ, ਸ਼ਨਾਖਤ ਕਰਾਈ ਇੱਕ ਇੱਕ ਮਕਾਨ ਦੀ, ਪੈਮਾਇਸ਼ ਕੀਤੀ। ਜਿਹੜਾ ਕੰਮ 75 ਸਾਲਾਂ 'ਚ ਨਹੀਂ ਹੋਇਆ ਸੀ, 2 ਮਹੀਨਿਆਂ ਵਿੱਚ 1600 ਪਰਿਵਾਰਾਂ ਨੂੰ ਮਲਕਾਨਾ ਹੱਕ ਦੇ ਦਿੱਤਾ। ਜਿਹੜੇ ਬਾਕੀ ਰਹਿ ਗਏ ਉਹਨਾਂ ਦੇ ਵੀ ਕਾਗਜ਼ ਪੱਤਰ ਤਿਆਰ ਹੋ ਰਹੇ ਆ, ਇਹ ਦਿੱਤੇ ਜਾਣਗੇ। ਹਲਵਾਰਾ ਏਅਰਪੋਰਟ 25 ਸਾਲਾਂ ਦਾ ਬਣ ਰਿਹਾ ਸੀ। 11ਵੇਂ ਮਹੀਨੇ 22 ਵਿੱਚ ਪੈਸੇ ਸੈਂਕਸ਼ਨ ਕਰਾ ਕੇ ਮਾਨਯੋਗ ਮੁੱਖ ਮੰਤਰੀ ਚੋਂ 2 ਸਾਲਾਂ ਵਿੱਚ 100% ਕੰਪਲੀਟ ਕਰਵਾਤਾ ਟਰਮੀਨਲ। ਇੱਕ ਇੰਡਸਟਰੀ ਦੀ ਵਨ ਟਾਈਮ ਸੈਟਲਮੈਂਟ ਮਿੰਨਤਾਂ ਕਰ ਹਟੇ ਕਿ ਕਰ ਦਿਓ ਜੀ, ਇਹ ਤੁਸੀਂ ਗਲਤ ਹੈ, ਗਲਤ ਹੈ। 32 ਸਾਲ ਹੋ ਗਏ ਸੀ ਇਹਨਾਂ ਨੂੰ ਮਿੰਨਤਾਂ ਕਰਦੇ, ਉਹ ਵੀ ਕਰਵਾਤੀ। ਫੋਕਲ ਪੁਆਇੰਟ ਦੀਆਂ ਸੜਕਾਂ 15 ਸਾਲ ਹੋ ਗਏ ਸੀ, ਹੈ ਹੀ ਨਹੀਂ ਸੀ ਸੜਕਾਂ, ਸਾਰੀਆਂ ਕਰਵਾਤੀਆਂ, ਸੀਮੈਂਟਡ ਕਰਾਤੀਆਂ। 70% ਵਿੱਚੋਂ ਸੀਮੈਂਟਡ ਆ ਤਾਂ ਕਿ ਲਾਈਫ ਲੌਂਗ ਹੋਵੇ। 40 ਸਾਲ ਹੋ ਗਏ ਸੀ ਸਿਵਲ ਹਸਪੀਟਲ ਵੱਲ ਕਿਸੇ ਨੇ ਤੱਕਿਆ ਨਹੀਂ ਸੀ। ਮੈਨੂੰ ਜ਼ਿੰਮੇਵਾਰੀ ਸੰਭਾਲੀ ਗਈ, ਅੱਜ ਉਹ ਸਿਵਲ ਹਸਪੀਟਲ ਪ੍ਰਾਈਵੇਟ ਹਸਪੀਟਲ ਵਰਗਾ ਬਣਾਤਾ। ESI hospital 1970 ਚ ਬਣਿਆ ਸੀ, ਕਿਸੇ ਨੇ ਖਾਸ ਧਿਆਨ ਨਹੀਂ ਦਿੱਤਾ। ਮੈਂ ਸੈਂਟਰ ਦੀਆਂ ਮਿੰਨਤਾਂ ਕਰਕੇ ਪੈਸੇ ਲਿਆ ਕੇ ਉਹਨੂੰ ਬਿਲਕੁਲ ਨਵਾਂ ਬਣਾਤਾ। ਓਂਕਾਰ ਸਿੰਘ ਪਾਹਵਾ ਜੀ ਏਵਨ ਸਾਈਕਲ ਵਾਲੇ ਕਹਿੰਦੇ ਆ ਕਿ ਸਾਡੇ ਬੰਦੇ ਹੁਣ ਜਾਂਦੇ ਆ, ਉੱਥੇ ਇਲਾਜ ਹੁੰਦਾ। ਅੱਗੇ ਪ੍ਰਾਈਵੇਟ ਹਸਪਤਾਲਾਂ 'ਚ ਭੇਜ ਦਿੰਦੇ ਸੀ, ਉੱਥੇ ਇਲਾਜ ਨਹੀਂ ਹੁੰਦਾ ਸੀ। He is happy. ਹੋਰ ਵੀ ਕਈ ਇੰਡਸਟਰੀਲਿਸਟਾਂ ਨੇ ਮੈਨੂੰ ਕਿਹਾ, ਕਿਉਂਕਿ ਇਹ ਹਸਪੀਟਲ ਬਣਿਆ ਹੋਇਆ ਸੀ, 10 ESI medical college ਬਣਨੇ ਸੀ ਪੂਰੇ ਇੰਡੀਆ 'ਚ, ਉਹਦੇ ਵਿੱਚੋਂ ਇੱਕ ਲੁਧਿਆਣਾ।
ਸੋ ਮੈਂ ਇਹ ਕੁਝ ਕੰਮ ਤੁਹਾਨੂੰ ਗਿਣਾਏ ਆ। ਇਸ ਤੋਂ ਇਲਾਵਾ 6 ਸਕੀਮਾਂ ਸੀ, ਮਤਲਬ ਸ਼ਹੀਦ ਭਗਤ ਸਿੰਘ ਨਗਰ, ਰਿਸ਼ੀ ਨਗਰ, ਰਾਜਗੁਰੂ ਨਗਰ, 30 ਸਾਲ ਹੋ ਗਏ ਸੀ ਲੋਕਾਂ ਨੂੰ ਕਹਿੰਦੇ ਕਿ ਜੀ ਇਹਨਾਂ ਨੂੰ ਲੁਧਿਆਣਾ ਇੰਪਰੂਵਮੈਂਟ ਟਰਸਟ ਤੋਂ ਕਾਰਪੋਰੇਸ਼ਨ 'ਚ ਸ਼ਿਫਟ ਕਰ ਦਿਓ, ਨਹੀਂ ਕੀਤਾ ਕਿਸੇ ਨੇ। ਮੈਂ 1.5 ਮਹੀਨੇ 'ਚ ਕਰਾਤਾ। ਹੁਣ ਤੁਹਾਨੂੰ ਇੱਕ ਛੋਟਾ ਜਿਹਾ ਐਗਜ਼ਾਮਪਲ ਹੋਰ ਦਿੰਦਾ। ਹੈ ਵੱਡਾ ਕੰਮ ਪਰ ਬਹੁਤ ਛੋਟਾ ਲੱਗੂਗਾ ਤੁਹਾਨੂੰ। ਇੱਕ ਇੱਥੇ ਹੀਰੋ ਬੇਕਰੀ ਆ, ਉਹਦੇ ਉੱਤੋਂ ਇੱਕ ਫਲਾਈਓਵਰ ਜਾਂਦਾ। ਲੋਕੀ ਕਹਿ ਕਹਿ ਥੱਕ ਗਏ ਸੀ ਕਿ ਜੀ ਇਹ ਫਲਾਈਓਵਰ ਟੂ ਵੇ ਕਰ ਦਿਓ, ਕਿਸੇ ਨੇ ਨਹੀਂ ਸੁਣਿਆ। ਮੈਂ ਇੱਕ ਦਿਨ ਪਾਰਕ 'ਚ ਮੀਟਿੰਗ ਤੇ ਗਿਆ, ਮੈਂ ਟ੍ਰੈਫਿਕ ਪੁਲਿਸ ਨੂੰ ਰਿਕੁਐਸਟ ਕੀਤੀ ਕਿ ਇਹਨੂੰ 10 ਦਿਨਾਂ ਲਈ ਕਰ ਦਿਓ। ਕਹਿੰਦੇ ਜੀ ਪਰਮਿਸ਼ਨਾਂ ਲੈਣੀਆਂ ਪੈਣੀਆਂ। ਮੈਂ ਕਿਹਾ ਤੁਹਾਨੂੰ ਕੋਈ ਡਿਪਾਰਟਮੈਂਟ ਕਵੇ, NHAI ਕਵੇ, ਕੋਈ ਕਵੇ, ਤੁਸੀਂ ਮੇਰਾ ਨਾਮ ਨੰਬਰ ਦੇ ਦਿਓ, ਮੈਂ ਆਪੇ ਸਮਝਾ ਲੂੰਗਾ, ਪਰ ਕਰੋ। ਜਿਹੜੇ ਇੰਨੇ ਸਾਲਾਂ ਦਾ ਨਹੀਂ ਹੋਇਆ ਸੀ, ਇੱਕ ਦਿਨ ਵਿੱਚ ਕਰਵਾਤਾ। ਅੱਜ ਲੋਕੀ ਭੁੱਲ ਗਏ ਕਿ ਉਹ ਫਲਾਈਓਵਰ ਬਣਿਆ ਸੀ। ਅਸੀਸਾਂ ਦਿੰਦਾ ਜਿਹੜਾ ਉੱਥੋਂ ਬੰਦਾ ਲੰਘਦਾ ਮੈਨੂੰ ਕਿ ਤੁਸੀਂ ਇਹ ਟੂ ਵੇ ਕਰਾਤਾ, 45 ਮਿੰਟ ਦਾ ਰਸਤਾ ਸਿਰਫ 5 ਮਿੰਟ ਦਾ ਰਹਿ ਗਿਆ। ਸੋ ਮੈਂ ਇਹ ਕਹਿ ਰਿਹਾ ਕਿ ਇਹ ਕੋਈ ਰਾਕੇਟ ਸਾਇੰਸ ਨਹੀਂ ਜਿਹੜੀ ਮੈਨੂੰ ਆਉਂਦੀ ਆ। ਤੁਹਾਨੂੰ ਪੁਸ਼ ਕਰਨਾ ਪੈਂਦਾ, ਤੁਹਾਨੂੰ ਦੱਸਣਾ ਪੈਂਦਾ, ਲੋਕਾਂ ਨੂੰ ਸਮਝਾਉਣਾ ਪੈਂਦਾ। ਔਰ
ਮਤਲਬ ਇਹ ਜਿਹੜੇ ਤੁਸੀਂ ਕੰਮ ਗਿਣਾਏ ਨੇ ਸਰ, ਇਹ ਰਾਜ ਸਭਾ ਦੀ ਮੈਂਬਰਸ਼ਿਪ ਦੇ ਵਿੱਚ ਗਿਣਾ ਕੀਤੇ ਆ ਨਾ?
ਮੈਂ ਤਾਂ ਹਲੇ ਵੀ ਰਾਜ ਸਭਾ ਦਾ ਮੈਂਬਰ ਹੀ ਹਾਂ।
ਹੈਗੇ ਹੋ।
ਮੈਂ ਤਾਂ ਹਲੇ ਮੇਰੀ ਰਾਜ ਸਭਾ ਦੀ ਮੈਂਬਰ ਤਾਂ ਨਾ ਲਓ ਨਾ, ਮੈਂ ਹਲੇ।
ਤੇ ਸਰ ਇੱਕ ਸਵਾਲ ਹੋ ਰਿਹਾ, ਜੇਕਰ ਤੁਸੀਂ ਇੱਥੋਂ ਹੁਣ ਜਿੱਤਦੇ ਹੋ ਇਸ ਵਾਰ ਦੀ ਚੋਣਾਂ, ਤੇ ਸੀਟ ਦਾ ਕੀ ਬਣੂਗਾ ਰਾਜ ਸਭਾ ਦੀ?
40 ਸਾਲ ਹੋ ਗਏ ਸੀ ਸਿਵਲ ਹਸਪੀਟਲ ਵੱਲ ਕਿਸੇ ਨੇ ਤੱਕਿਆ ਨਹੀਂ ਸੀ। ਮੈਨੂੰ ਜ਼ਿੰਮੇਵਾਰੀ ਸੰਭਾਲੀ ਗਈ, ਅੱਜ ਉਹ ਸਿਵਲ ਹਸਪੀਟਲ ਪ੍ਰਾਈਵੇਟ ਹਸਪੀਟਲ ਵਰਗਾ ਬਣਾਤਾ। ਆਪਾਂ 23 ਤਰੀਕ ਤੱਕ ਇਸ ਸਵਾਲ ਦੀ ਵੇਟ ਕਰ ਲਈਏ।
ਅੱਛਾ, ਜੇ ਜਿੱਤਦੇ ਹੋ, ਕੋਈ ਫਰੇਮਵਰਕ ਹੈ ਕਿ ਮੈਂ ਪਹਿਲਾਂ ਆਪਣੇ ਇਲਾਕੇ ਦੇ ਵਿੱਚ ਕਿਹੜੇ ਖਾਸ ਕੰਮ
ਮੈਂ ਸਾਰੇ ਕੰਮ ਕਰੂੰ ਜੋ ਲੋਕਾਂ ਨੇ ਕਹੇ, ਕੋਈ ਕੰਮ ਨਹੀਂ ਛੱਡਣਾ ਜਿਹੜਾ ਹੋਣ ਵਾਲਾ ਹੋਵੇ।
ਕੋਈ ਮੇਨ ਕੰਮ ਗਿਣਾ ਸਕਦੇ ਹੋ ਤੁਸੀਂ ਮੈਨੂੰ ਦੋ ਤਿੰਨ?
ਮੇਨ ਮੈਂ ਕਹਿੰਦਾ ਦੇਖੋ, ਇਹ ਜਿਹੜਾ ਮੇਨ ਕੰਮ ਦੀ ਡੈਫੀਨੇਸ਼ਨ ਹੈ ਨਾ, ਇਹ ਵੀ ਗਲਤ ਹੈ।
ਅੱਛਾ।
ਇੱਕ ਵਿਚਾਰੇ ਨੂੰ ਮੇਨ ਕੰਮ ਹੈ ਕਿ ਮੇਰੀ ਪਾਈਪ ਟੁੱਟੀ ਹੋਈ ਸੀਵਰੇਜ ਨਾਲ ਮੇਰੀ ਮੈਨੂੰ ਸਾਫ਼ ਪਾਣੀ ਚਾਹੀਦਾ। ਸਾਨੂੰ ਲੱਗੇ ਯਾਰ ਬੜਾ ਛੋਟਾ, ਇਹ ਤਾਂ ਕੋਈ ਮੇਨ ਕੰਮ ਨਾ ਹੋਇਆ। ਸੋ ਜਿਹੜਾ ਕਿਸੇ ਦਾ ਵੀ ਕੰਮ ਹੋ ਜਾਏ, ਉਹ ਉਹਦੇ ਲਈ ਮੇਨ ਕੰਮ ਹੈ। ਆਪਾਂ ਨੂੰ ਸ਼ਾਇਦ ਆਮ ਲੱਗੇ, ਬਟ ਦੇਖੋ ਹਰ ਏਰੀਏ ਦਾ, ਹਰ ਕਾਲੋਨੀ ਦਾ, ਹਰ ਜਗ੍ਹਾ ਦਾ ਆਪਣੇ ਮੁੱਦੇ ਹੈ। ਮੈਂ ਜਿੱਥੇ ਗਿਆ ਦੋ ਚਾਰ ਮੁੱਦੇ ਜ਼ਰੂਰ ਕਾਮਨ ਹੈਗੇ, ਜਿੱਦਾਂ ਇੱਕ ਸਟ੍ਰੇ ਡੌਗਸ ਦਾ ਮੁੱਦਾ ਕਾਮਨ ਹੈ, ਉਹਦੇ ਤੇ ਵੀ ਮੈਂ ਕੁਝ ਐਕਟੀਵਿਟੀ ਚਾਲੂ ਕਰਤੀ ਹੈ। ਇੱਕ ਸਟਾਰਮ ਵਾਟਰ ਦਾ, ਵੀ ਕਿ ਬਾਰਿਸ਼ਾਂ 'ਚ ਪਾਣੀ ਬਹੁਤ ਇਕੱਠਾ ਹੁੰਦਾ, ਉਹਦਾ ਮੁੱਦਾ ਕਾਮਨ ਹੈ। ਕੁਝ ਮੁੱਦੇ ਕਾਮਨ ਹੈਗੇ, ਰਜਿਸਟਰੀਆਂ ਦਾ ਮੁੱਦਾ ਕਾਮਨ ਸੀ, ਉਹ ਅਸੀਂ ਚਾਲੂ ਕਰਤਾ। ਸੋ ਜਿੰਨੇ ਵੀ ਮੁੱਦੇ ਹੋਣਗੇ, ਪੂਰੀ ਕੋਸ਼ਿਸ਼ ਹੋਏਗੀ ਕਿ ਇੱਕ ਇੱਕ ਮੁੱਦਾ ਰਿਜ਼ੋਲਵ ਹੋਵੇ।
ਇਸ ਇਲੈਕਸ਼ਨ ਨੂੰ ਤੁਸੀਂ 27 ਦਾ ਟ੍ਰੇਲਰ ਮੰਨਦੇ ਹੋ ਕਿ ਕੀ ਹੋਊਗਾ ਭਵਿੱਖ ਦੇ ਵਿੱਚ 2027 ਦੇ ਵਿੱਚ?
ਜੇ 27 ਦਾ ਟ੍ਰੇਲਰ ਹੈਗਾ, ਫਿਰ ਸਮਝ ਲਓ ਪਿਕਚਰ ਹਿੱਟ ਹੋ ਗਈ।
ਬਹੁਤ ਬਹੁਤ ਸ਼ੁਕਰੀਆ ਸਰ ਗੱਲਬਾਤ ਕਰਨ ਦੇ ਲਈ ਤੇ ਆਲ ਦਾ ਬੈਸਟ।
Thank you.
ਸੋ ਬਹੁਤ ਬਹੁਤ ਸ਼ੁਕਰੀਆ।
ਬਹੁਤ।
ਸੋ ਸਾਡੇ ਨਾਲ ਸਨ ਲੁਧਿਆਣਾ ਤੋਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਸਾਡੀ ਸਰਕਾਰ ਨੇ ਬਹੁਤ ਕੰਮ ਕੀਤੇ ਨੇ। ਵਿਰੋਧੀ ਹਮੇਸ਼ਾ ਆਰੋਪ ਲਗਾਉਂਦੇ ਨੇ ਤੇ ਉਹ ਆਰੋਪ ਹੀ ਲਗਾ ਰਹੇ ਨੇ। ਸੋ ਤੁਹਾਡਾ ਇਸ ਇੰਟਰਵਿਊ ਦੇ ਬਾਰੇ ਕੀ ਕਹਿਣਾ, ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਅੱਜ ਵਾਸਤੇ ਦਿਓ ਇਜਾਜ਼ਤ। ਮੈਂ ਸ਼ੀਤਲ ਠਾਕੁਰ, ਕੈਮਰਾਮੈਨ ਸੁਰਿੰਦਰ ਦੇ ਨਾਲ, RPD 24।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD 24 News ਤੇ ਕਲਿੱਕ ਕਰੋ ਬੈਲ ਆਈਕਨ ਤੇ।